ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀਆਂ ਸੰਗਤਾਂ ਨੂੰ ਔਰ ਦੇਸ਼ ਦੇ ਕਾਨੂੰਨ ਨੂੰ, ਅਦਾਲਤ ਨੂੰ, ਸਾਰੇ ਅਫਸਰਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਇਨਸਾਫ ਸਾਰਿਆਂ ਲਈ ਇੱਕੋ ਜਿਹਾ ਹੋਣਾ ਚਾਹੀਦਾ। ਕਹਿੰਦੇ ਤੇ ਹੈ ਕਿ ਸਾਰਿਆਂ ਵਾਸਤੇ ਇਨਸਾਫ ਇੱਕੋ ਜਿਹਾ ਹੀ ਆ, ਚਾਹੇ ਉਹ ਗਰੀਬ ਆ ਭਾਵੇਂ ਅਮੀਰ ਆ। ਉਸੇ ਬਾਬਤ ਮੈਂ ਤੁਹਾਡੇ ਨਾਲ ਇੱਕ ਵਿਚਾਰ ਸਾਂਝੀ ਕਰਨੀ ਹੈ ਕਿ ਮੈਂ ਉੱਨੀ ਸੌ ਚੁਰਾਸੀ ਵਿੱਚ ਜਦੋਂ ਅਟੈਕ ਹੁੰਦਾ ਹਰਿਮੰਦਰ ਸਾਹਿਬ ਤੇ, ਉਦੋਂ ਮੈਂ ਹਰਿਮੰਦਰ ਸਾਹਿਬ ਤੇ ਉਹ ਅਰੈਸਟ ਹੋਇਆ ਸੀ। ਉੱਨੀ ਸੌ ਨੜਿਨਵੇਂ ਦੇ ਵਿੱਚ ਮੈਂ ਆਪਣਾ ਕੇਸ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਦਾਇਰ ਕੀਤਾ ਸੀ ਉੱਨੀ ਸੌ ਨੜਿਨਵੇਂ ਦੇ ਵਿੱਚ, ਔਰ ਉਦੋਂ ਡਬਲ ਬੈਂਚ ਤੇ ਕੇਸ ਲੱਗਾ ਸੀ। ਆਹ ਉਹ ਕੇਸ ਦੀ ਕਾਪੀ ਆ। ਇਹਦੇ 'ਚ ਮੈਂ ਤੀਹ ਲੱਖ ਰੁਪਈਆ ਮੁਆਵਜ਼ਾ ਮੰਗਿਆ ਸੀ। ਚਲੋ ਕਾਰਨ ਇਹ ਸੀ ਕਿ ਮੈਂ ਗਰੀਬ ਪਰਿਵਾਰ ਨਾਲ ਸੰਬੰਧ ਰੱਖ ਰੱਖਦਾ, ਕਈ ਤਗੜੇ ਬੰਦੇ ਮਾੜੇ ਦੀ ਕੋਈ ਬਾਂਹ ਨਹੀਂ ਫੜਦਾ, ਤਕੜੇ ਦੀ ਹਰ ਇੱਕ ਬਾਂਹ ਫੜਦਾ। ਇਹ ਮੇਰਾ ਦੱਸਣਾ ਜ਼ਰੂਰੀ ਹੈ ਕਿ ਮੈਨੂੰ ਨਜ਼ਰਅੰਦਾਜ਼ ਕੀਤਾ ਗਿਆ ਹਰ ਇੱਕ ਪਾਸਿਓਂ, ਚਾਹੇ ਸਰਕਾਰੀ ਅਦਾਰੇ ਸੀ ਤੇ ਭਾਵੇਂ ਪ੍ਰਾਈਵੇਟ ਸੀ, ਭਾਵੇਂ ਧਾਰਮਿਕ ਸੀ, ਭਾਵੇਂ ਕੋਈ ਜਥੇਬੰਦੀਆਂ ਸੀ, ਕੁਛ ਵੀ ਸੀ ਉਸ ਸਮੇਂ। ਤੇ ਆ ਮੇਰਾ ਕੇਸ ਕੀਤਾ ਸੀ ਉੱਨੀ ਸੌ ਨੜਿਨਵੇਂ ਦਾ, ਤੇ ਅੱਜ ਵੇਖ ਲਓ ਕਿੰਨੇ ਚਿਰ ਹੋ ਗਏ ਹੈ, ਕਾਫੀ ਲੰਮਾ ਸਮਾਂ ਹੋ ਗਿਆ। ਉਹ ਰੈਗੂਲਰ ਹੀ ਕੋਰਟ ਦੇ ਤੁਰਿਆ ਹੁੰਦਾ, ਰੈਗੂਲਰ ਹੀ। ਚਲੋ ਪਿੱਛੇ ਜੇ ਕੀ ਹੋਇਆ, ਮੇਰੀ ਕਿਸਮਤ ਮਾੜੀ, ਮੈਂ ਤੇ ਮਾੜੀ ਕਹੂੰਗਾ ਕਿ ਐਸਜੀਪੀਸੀ ਦੇ ਵੀ ਤਿੰਨ ਸੌ ਪੱਚੀ ਬੰਦਿਆਂ ਦੇ ਕੇਸ ਮੇਰੇ ਕੇਸ ਨਾਲ ਜੋੜ ਦਿੱਤੇ ਆ। ਹੋਰ ਜੋਧਪੁਰੀਆਂ ਨੂੰ ਬਹੁਤ ਕੁਝ ਮਿਲਿਆ ਸੀ। ਆਹ ਵੇਖੋ ਜੀ, ਇੱਕ ਤੇ ਪਰਮਿਟ ਹੈ। ਮੈਨੂੰ ਕੋ- ਕਹਿੰਦੇ ਸਰਕਾਰ ਵੱਲੋਂ ਕੋਈ ਇਹੋ ਜਿਹੀ ਸਕੀਮ ਹੈ ਨਹੀਂ ਜਿਹੜਾ ਜੋਧਪੁਰੀਆਂ ਨੂੰ ਦਿੱਤਾ ਹੋਵੇ। ਆ ਜੇ ਪਰਮਿਟ ਆ, ਸਰਕਾਰ ਨੇ ਪੈਸੇ ਜਿਹੜੇ ਮਾਫ ਕੀਤੇ ਸੀ ਉੱਨੀ ਸੌ ਨੜਿਨਵੇਂ ਦੇ ਵਿੱਚ। ਜਦੋਂ ਸਰਕਾਰ ਇਹ ਪੈਸੇ ਮਾਫ ਕਰਦੀ ਆ, ਉਦੋਂ ਹੀ ਮੈਂ ਕੇਸ ਕਰਦਾ, ਮਤਲਬ ਰੈਗੂਲਰ ਕੇਸ ਤੁਰਿਆ ਹੁੰਦਾ। ਇਹਦੇ ਵਿੱਚ ਚੌਦਾਂ ਚੌਦਾਂ ਲੱਖ ਰੁਪਈਆ ਮਾਫ ਕੀਤਾ। ਔਰ ਆਹ ਸਰਕਾਰ ਦੀ ਇੱਕ ਚਿੱਠੀ ਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਹੁਣ ਜੋਧਪੁਰੀਏ ਕੋਈ ਪੈਸਾ ਨਹੀਂ ਦੇਣਗੇ। ਸੋ ਭਰਾਓ, ਨਾ ਤੇ ਮੈਨੂੰ ਮਿਲਿਆ ਕੋਈ ਪਰਮਿਟ, ਨਾ ਮੈਨੂੰ ਮਿਲੀ ਇਹ ਦੁਕਾਨ। ਦੁਕਾਨਾਂ ਵੀ ਮਿਲੀਆਂ ਜੀ। ਗਵਰਨਰ ਸਾਹਿਬ ਨੇ ਉੱਨੀ ਸੌ ਉਨਾਨਵੇਂ ਦੇ ਵਿੱਚ ਜੋਧਪੁਰੀਆਂ ਨੂੰ ਦੁਕਾਨਾਂ ਅਲਾਟਮੈਂਟ ਕੀਤੀਆਂ ਔਰ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਹੋਣ ਕਰਕੇ ਨਾ ਤੇ ਗਰੀਬ ਨੂੰ ਕਿਸੇ ਨੇ ਦੱਸਿਆ। ਬੜੇ ਪਰਿਵਾਰ ਨੇ ਜੋਧਪੁਰੀਆਂ ਦੇ ਜਿਹੜੇ ਧੱਕੇ ਖਾ ਰਹੇ ਨੇ, ਜਿਹੜੇ ਤਗੜੇ ਬੰਦੇ ਹੁੰਦੇ ਆ, ਅਸੀਂ ਉਹਨਾਂ ਦੀ ਗੱਲਬਾਤ ਹੁੰਦੀ ਆ, ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ, ਆਪੇ ਉਹਨਾਂ ਨੇ ਲੈ ਲਿਆ ਤੇ ਆਪੇ ਰੱਜ ਲਿਆ। ਤੇ ਜਿਹੜੇ ਬਿਲਕੁਲ ਹੇਠਲੇ ਪੱਧਰ ਤੇ ਸੀ, ਗਰੀਬ ਆਦਮੀ, ਮਜ਼ਦੂਰ ਆਦਮੀ, ਉਹਨਾਂ ਨੂੰ ਨਾ ਤੇ ਕਿਸੇ ਨੇ ਦੱਸਿਆ ਤੇ ਨਾ ਉਹਨਾਂ ਨੂੰ ਕੁਝ ਮਿਲਿਆ। ਉਹ ਵਿਚਾਰੇ ਉਦਾਂ ਦੇ ਉਦਾਂ ਹੀ ਰਹਿ ਗਏ। ਦੁਕਾਨਾਂ ਉੱਨੀ ਸੌ ਨੜਿਨਵੇਂ ਵਿੱਚ, ਉਨਾਨਵੇਂ ਵਿੱਚ ਗਵਰਨਰ ਸਾਹਿਬ ਨੇ ਦਿੱਤੀਆਂ। ਉੱਚਾ ਪੁਲ, ਲਾਂਸ ਰੋਡ ਤੇ ਉੱਚਾ ਉੱਚਾ ਪੁਲ ਜਦੋਂ ਚੜ੍ਹੀ ਗਿਆ, ਬਦਰੀਨਾਥ ਜਿਹੜਾ ਮੈਡੀਕਲ ਆ ਦੇ ਸਾਹਮਣੇ ਪਰਮਿਟ ਮਿਲੇ। ਮੈਂ ਪਰਮਿਟ ਦੀ ਤੁਹਾਨੂੰ ਕਾਪੀ ਵਿਖਾਤੀ ਆ। ਉਹਦੇ ਕਰਜ਼ੇ ਮਾਫ ਹੋਏ, ਉਹ ਵਿਖਾਤੇ ਆ ਤੇ ਮੈਨੂੰ ਕੁਛ ਨਹੀਂ ਮਿਲਿਆ। ਮੈਂ ਤੇ ਭਰਾਵੋ ਇਸ ਟਾਈਮ ਰੈਂਟ ਤੇ ਰਹਿੰਦੇ ਆ। ਜੋ ਵੀ ਮੈਂ ਕਮਾਈ ਕੀਤੀ ਆ, ਜਦੋਂ ਦਾ ਮੈਂ ਜੇਲ੍ਹ ਤੋਂ ਛੁੱਟ ਕੇ ਆਇਆ, ਮੈਂ ਆਪਣੇ ਕੇਸ ਤੇ ਲਾਇਆ। ਨਾ ਮੈਨੂੰ ਕਿਸੇ ਨੇ ਕੋਈ ਵਕੀਲ ਦਿੱਤਾ, ਨਾ ਮੇਰੇ ਕੇਸ ਦੀ ਪੈਰਵੀ ਕੀਤੀ ਆ। ਹੁਣ ਇਹ ਮੈਨੂੰ ਵਕੀਲ ਸਰਕਾਰ ਵੱਲੋਂ, ਕੋਰਟ ਵੱਲੋਂ, ਹਾਈ ਕੋਰਟ ਵੱਲੋਂ ਮਿਲਿਆ। ਮੇਰਾ ਫਿਰ ਕੇਸ ਲੱਗਾ, ਕਿਉਂਕਿ ਮੈਂ ਕਿਹਾ ਸੀ ਕਿ ਮੇਰਾ ਪੱਖ ਨਹੀਂ ਸੁਣਿਆ ਕੋਰਟ ਨੇ। ਮੈਂ ਹੱਥ ਜੋੜ ਕੇ ਚੀਫ ਜਸਟਿਸ ਸਾਹਿਬ ਨੂੰ, ਅਦਾਲਤ ਨੂੰ ਬੇਨਤੀ ਕਰਦਾ ਦੋਵੇਂ ਹੱਥ ਜੋੜ ਕੇ ਕਿ ਮੇਰਾ ਪੱਖ ਸੁਣਿਆ ਜਾਵੇ ਔਰ ਜਿਹੜੇ ਚੁਰਾਸੀ ਦੇ ਜਿਹੜੇ ਬੰਦੇ ਨੇ, ਇਹਨਾਂ ਦੀ ਇੱਕ ਕੋਈ ਕਮੇਟੀ ਬਣਾ ਕੇ ਇਨਕੁਆਇਰੀ ਕੀਤੀ ਜਾਏ, ਕਿਹਨੂੰ ਮਿਲਿਆ, ਕਿਹਨੂੰ ਨਹੀਂ ਮਿਲਿਆ। ਔਰ ਮੈਂ ਅਦਾਲਤ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਬਹੁਤ ਬੰਦੇ ਜਿਨ੍ਹਾਂ ਨੂੰ ਨਹੀਂ ਮਿਲਿਆ ਔਰ ਉਹਨਾਂ ਨੇ ਕੋਈ ਕਾਰਵਾਈ ਵੀ ਨਹੀਂ ਕੀਤੀ। ਇਹ ਵੀ ਗੱਲ ਨਾਲ ਜੇ ਕੋਈ ਕਾਰਵਾਈ ਨਹੀਂ ਕੀਤੀ, ਸਿਰਫ ਜੇ ਕਾਰਵਾਈ ਰੈਗੂਲਰ ਕਰਦਾ ਹੈ ਤੇ ਮੈਂ ਕਰਦਾ ਆ। ਮੇਰੇ ਕੋਲ ਰਹਿਣ ਦੀ ਜਗ੍ਹਾ ਵੀ ਹੈ ਨਹੀਂ, ਮੈਂ ਰੈਂਟ ਤੇ ਰਹਿ ਰਿਹਾ। ਹੁਣ ਮੈਂ ਅਦਾਲਤ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਦਾਲਤ ਇਹਦੀ ਇਨਕੁਆਇਰੀ ਕਰਾਵੇ। ਜੋਧਪੁਰ ਦੇ ਕੇਸ ਦੇ ਨਾਲ ਸੰਬੰਧਿਤ ਕਈ ਤੇ ਕਰੋੜਪਤੀ ਬਣ ਗਏ, ਕਈ ਰੋਡਪਤੀ ਬਣ ਗਏ। ਮੇਰੇ ਕੋਲ ਤੇ ਆਪਣਾ ਮਕਾਨ ਤੱਕ ਹੈ ਨਹੀਂ। ਔਰ ਇੱਕ ਗੱਲ ਇਹ ਵੀ ਹੈ ਕਿ ਤੀਹ ਤੀਹ ਬੱਤੀ ਬੱਤੀ ਸਾਲ ਬਾਅਦ ਕੇਸ ਨਹੀਂ ਲੱਗਦੇ। ਮੇਰੇ ਤੇ ਰੈਗੂਲਰ ਹੀ ਤੁਰਿਆ ਆਇਆ ਸੀ। ਮੈਨੂੰ ਇਹ ਕਹਿੰਦੇ ਸੀ ਕਿ ਮੇਰਾ ਪੱਖ ਹੀ ਨਹੀਂ ਕੋਰਟ ਨੇ ਸੁਣਿਆ, ਜੇ ਸੁਣਦੇ ਤੇ ਮੈਂ ਦੱਸਦਾ।
ਸੋ ਇਹ ਵੀਡੀਓ ਪਾਉਣ ਦਾ ਮੇਰਾ ਇਹੋ ਹੀ ਕਾਰਨ ਹੈ ਕਿ ਇਹਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਕਰੋ ਤਾਂ ਕਿ ਜਿਹੜੀ ਵੀਡੀਓ ਆ ਹਾਈ ਕੋਰਟ ਤੱਕ ਪਹੁੰਚੇ। ਤੇ ਮੈਂ ਤੇ ਹਰ ਇੱਕ ਮਿਨਿਸਟਰ ਨੂੰ, ਸਰਕਾਰ ਨੂੰ, ਹਰ ਇੱਕ ਨੂੰ ਜਿੱਥੇ ਤੱਕ ਵੀ ਮੈਂ ਜਾ ਕੇ ਮਿਲ ਸਕਿਆ ਮੈਂ ਮਿਲੂੰਗਾ, ਤੇ ਮੇਰਾ ਹੱਕ ਵੀ ਬਣਦਾ, ਕਿਉਂਕਿ ਭਾਜਪਾ ਦੀ ਜਿਹੜੀ ਸਰਕਾਰ ਸੀ, ਜਦੋਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਚੌਦਾਂ ਚੌਦਾਂ ਲੱਖ ਰੁਪਈਆ ਦਿੱਤਾ, ਕਿਉਂਕਿ ਚਾਰ ਲੱਖ ਪੰਜਾਬ ਸਰਕਾਰ ਦਾ ਸੀ ਤੇ ਪੰਜਾਬ ਸੈਂਟਰ ਨੂੰ ਪਾਇਆ ਸੀ ਕੁਛ ਪਰਸੈਂਟ ਵਿਆਜ ਦੇ ਹਿਸਾਬ ਨਾਲ। ਜਿਹੜੇ ਚਾਲੀ ਬੰਦਿਆਂ ਦੇ ਜਿਹੜਾ ਫੈਸਲਾ ਹੋਇਆ, ਉਹਦੇ ਵਿੱਚ ਇਹਨਾਂ ਨੂੰ ਬਾਰਾਂ ਬਾਰਾਂ ਤੇਰਾਂ ਤੇਰਾਂ ਲੱਖ ਰੁਪਈਆ ਮਿਲਿਆ। ਉਦੋਂ ਸੈਂਟਰ ਗੌਰਮੈਂਟ ਨੇ, ਰਾਜਨਾਥ ਜੀ ਦੇ ਮੰਤਰੀ ਨੇ, ਉਹਨਾਂ ਨੇ ਕਿਹਾ ਸੀ ਕਿ ਜਿਨ੍ਹਾਂ ਨੇ ਕੇਸ ਨਹੀਂ ਕੀਤਾ ਉਹਨਾਂ ਨੂੰ ਅਸੀਂ ਮੁਆਵਜ਼ਾ ਦੇਵਾਂਗੇ, ਪਰ ਮਿਲਿਆ ਨਹੀਂ, ਸੁਣਵਾਈ ਨਹੀਂ ਹੋਈ, ਕਿਸੇ ਨੇ ਗੱਲ ਹੀ ਨਹੀਂ ਕੀਤੀ। ਹੁਣ ਮੈਂ ਆਪਣੇ ਹੱਕ ਵਾਸਤੇ ਹਰ ਇੱਕ ਮੰਤਰੀ ਮਿਨਿਸਟਰ ਨੂੰ ਮਿਲੂੰਗਾ ਤੇ ਬੇਨਤੀ ਕਰੂੰਗਾ, ਔਰ ਮੈਂ ਪੰਜਾਬ ਸਰਕਾਰ ਨੂੰ, ਸੈਂਟਰ ਗੌਰਮੈਂਟ ਨੂੰ, ਅਦਾਲਤ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜੇ ਵਾਕਿਆ ਹੀ ਕਾਨੂੰਨ ਹੈ ਸਾਰਿਆਂ ਵਾਸਤੇ, ਸਾਰਿਆਂ ਦੀ ਹੱਕ ਰਸੀ ਹੁੰਦੀ, ਸਾਰਿਆਂ ਦੀ ਸੁਣਵਾਈ ਹੁੰਦੀ, ਤੇ ਫਿਰ ਮੇਰੇ ਵੱਲ ਵੀ ਧਿਆਨ ਦਿੱਤਾ ਜਾਵੇ, ਮੇਰਾ ਪੱਖ ਸੁਣਿਆ ਜਾਵੇ, ਕਿਉਂਕਿ ਹੁਣ ਫਿਰ ਕੋਰਟ ਵਿੱਚ ਕੇਸ ਲੱਗਾ। ਮੇਰੇ ਵਕੀਲ ਨੇ ਸ਼੍ਰੀਮਤੀ ਬਿੰਦੂ ਗੋਇਲ ਜੀ, ਸੀਨੀਅਰ ਐਡਵੋਕੇਟ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ। ਤੇ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਹੁਣ ਜਦੋਂ ਮੇਰੇ ਕੇਸ ਦੀ ਸੁਣਵਾਈ ਹੋਣੀ ਹੈ, ਜੱਜ ਸਾਹਿਬ ਮੇਰਾ ਪੱਖ ਜ਼ਰੂਰ ਸੁਣਨ, ਜਿੱਥੇ ਜਿੱਥੇ ਵਧੀਕੀ ਹੋਈ ਆ, ਕਿਉਂਕਿ ਮਾੜੇ ਬੰਦੇ ਨਾਲ, ਮੇਰੇ ਨਾਲ ਕਈ ਥਾਂ ਵਧੀਕੀ ਹੋਈ ਆ। ਕਈ ਗੱਲਾਂ ਮੈਂ ਵੀਡੀਓ ਦੇ ਵਿੱਚ ਔਨ ਕੈਮਰਾ ਨਹੀਂ ਦੱਸ ਸਕਦਾ। ਜਦੋਂ ਮੈਨੂੰ ਕੋਰਟ ਦੇ ਵਿੱਚ ਮੌਕਾ ਮਿਲਿਆ ਤੇ ਮੈਂ ਸਾਰੀਆਂ ਗੱਲਾਂ ਦੱਸੂੰਗਾ। ਮੈਂ ਇੱਕ ਬਿਮਾਰ ਆਦਮੀ ਜੇ ਔਰ ਰੈਂਟ ਤੇ ਰਹਿ ਰਿਹਾ ਮੈਂ। ਬਾਕੀ ਯੋਧਪੀਆਂ ਦੀ ਵੇਖ ਲਓ, ਕਿੱਡੀਆਂ ਕਿੱਡੀਆਂ ਕੋਠੀਆਂ, ਕਈ ਕੁਛ ਮਿਲਿਆ, ਔਰ ਸਰਕਾਰ ਦੇ ਖਾਤੇ ਦੇ ਵਿੱਚ ਤਕਰੀਬਨ ਤਕਰੀਬਨ ਸਾਰਿਆਂ ਨੂੰ ਬਹੁਤ ਕੁਛ ਮਿਲਿਆ, ਔਰ ਜਿਨ੍ਹਾਂ ਨੂੰ ਮਿਲਿਆ, ਜਿਹੜੇ ਰਹਿ ਗਏ, ਇਹਦੀ ਇਹਦੀ ਪੜਤਾਲ ਹੋਣੀ ਚਾਹੀਦੀ ਹੈ। ਇਹਦੀ ਕੋਰਟ ਜਿਹੜੀ ਇਨਕੁਆਇਰੀ ਕਰਾਵੇ, ਕੋਈ ਕਮੇਟੀ ਬਣਾ ਕੇ ਪੜਤਾਲ ਕਰੇ ਕਿਹਨੂੰ ਮਿਲਿਆ, ਕਿਹਨੂੰ ਨਹੀਂ ਮਿਲਿਆ, ਤੇ ਜਿਹੜੇ ਨਜਾਇਜ਼ ਨੇ, ਜਾਇਜ਼ ਨੇ, ਉਹਨਾਂ ਨੂੰ ਦਿੱਤਾ ਜਾਵੇ। ਜਿਨ੍ਹਾਂ ਨੇ ਇਹਦੇ ਵਿੱਚ ਕੋਈ ਘਪਲਾ ਕੀਤਾ, ਹੇਰਾਫੇਰੀ ਕੀਤੀ, ਉਹਨਾਂ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਵੀ ਹੋਣੀ ਚਾਹੀਦੀ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।